ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ, ਠੀਕ ਹੈ?
ਹਾਂਜੀ, ਵਧੀਆ।
ਚਲੋ ਵਧੀਆ ਚਾਹੀਦਾ।
ਹਾਂਜੀ ਭਾਈ।
ਐਡਰੈਸ ਕਰੀਏ ਨੋਟ ਇੱਕ।
ਐਡਰੈਸ ਪਿੰਡ ਕੈਰੋਂ ਆਈ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹੂੰ। Mobile number?
Mobile number ਅਠੱਤਰ ਤਿੰਨ ਬਹੱਤਰ ਤੇਰਾਂ ਦੋ ਪਚਾਸੀ।
ਹੂੰ।
ਦੂਜਾ ਨੰਬਰ ਹੈਗਾ ਬਾਹਠ ਤਿੰਨ ਤਿਰਾਨਵੇਂ ਤਿਰਾਸੀ ਤਿੰਨ ਛਿਆਲੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਸ਼ੁਰੂਆਤ ਕਰੀਏ, ਮੈਂ ਸੂਈ ਸਵਾਈ ਹਨਾ?
ਹਾਂਜੀ ਭਾਜੀ, ਇਹ ਨੀਲੀ ਸੂਈ ਹੈ ਭਾਜੀ, ਦੂਜਾ ਸੂਆ ਹੈ।
ਕਿੰਨਵਾਂ ਸੂਆ? ਦੂਜਾ? ਉਹ ਤੀਜਾ ਵੀ ਮੰਨ ਸਕਦਾ ਹਨਾ?
ਹਾਂਜੀ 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 ਹਾਂਜੀ।
ਤੇ ਮਗਰ ਕੱਟਾ ਆ ਗਿਆ ਹਨਾ, ਮੇਲ ਕਾਫ।
ਮਗਰ ਕੱਟਾ ਆ ਗਿਆ ਨੀਲੀ ਦਾ ਭਾਜੀ, ਪਿਓਰ ਨੀਲੀ ਦਾ ਵੇਖੋ ਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੋ ਬੌਲਾ ਬੂਲਾ ਹੁਣ ਸਟਾਰਟਿੰਗ?
ਦੁੱਧ ਬੋਲਾ ਭਾਜੀ ਦਸ ਕਿਲੋ ਦੁੱਧ ਖਾਲੀ ਕਰਤੀ ਜਾਣੀ ਜੀ।
ਅੱਛਾ, ਨੌ ਦਸ ਕਿਲੋ ਹੈਗਾ ਸਟਾਰਟਿੰਗ।
ਹਾਂਜੀ, ਨੌ ਦਸ ਕਿਲੋ ਦੁੱਧ ਹੈਗਾ, ਹਾਂਜੀ।
ਚਲੋ ਤੋਰ ਦਈਏ।
ਬੋਲਾ।
ਚੋਣ ਬਾਈ ਓਕੇ ਹੋ ਗਈ?
ਹਾਂਜੀ ਹਾਂਜੀ ਭਾਜੀ, ਓਕੇ ਨਾ ਭਾਜੀ, ਕੋਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਕੋਈ ਲਾਮੇ ਵਾਲੀ ਨਾ ਗੱਲ ਹੋਵੇ, ਹੈ ਨਾ? ਠੀਕ ਆ, ਠੀਕ ਹੈ ਜੀ।
ਹਾਂਜੀ।
ਲਓ ਸੱਜਣੋ, ਟੇਢੇ ਕੱਟ ਦੀ ਤੇ ਨੀਲੀ ਰਾਵੀ, ਵੱਡੀ ਬਾਡੀ ਬਣਤਰ ਦੀ ਆ, ਛੋਟੀ ਨਹੀਂ ਆ। ਤੇ ਬਾਹਰ ਕੱਢ ਕੇ ਤੋਰਾ ਫੇਰਾ ਚੈੱਕ ਕਰਾਉਣੇ ਤੁਹਾਨੂੰ ਕਰਮ ਵਾਲੀ ਦਾ। ਲਓ ਜੀ, ਚੱਲ ਬਈ ਸੱਜਣਾ, ਤੋਰ ਦੇ, ਬਾਹਰ ਨੂੰ ਕੱਢ ਦੇ।
ਵੇਖਿਓ,
ਲਓ ਜੀ, ਆਹ ਬੱਚਾ ਜੀ, ਮੇਲ ਕਾਫ, ਮਗਰ ਬੱਚਾ ਆ ਗਿਆ।
ਚੁੱਕਿਆ ਮੈਂ ਜਰਾ ਚੜਾ
ਬੱਚੇ ਦਾ ਕਰਕੇ ਨਾ ਨੇ। ਹੂੰ।
ਇਧਰ ਆ।
ਚੱਲ ਕਰਮ ਵਾਲੀ ਹਨਾ, ਤੋਰ ਦੇ ਲੰਮੀ ਬਈ। ਲਓ ਸੱਜਣੋ, ਪੂਰੀ ਮੈਂ ਪੂਰੀ ਜ਼ਬਰਦਸਤ ਆ, ਟੇਢੀ ਧਾਰੀ ਦੇ ਵਿੱਚ ਆ, ਖੱਬੇ ਹੱਥ ਜਿਹੜੀ ਇਹਦੀ ਧਾਰੀ ਆਉਂਦੀ ਆ, ਟੇਢਾ ਕੱਟ ਆਉਂਦਾ ਬਈ। ਲੈ ਆ। ਤੇ ਨੀਲੀ ਰਾਵੀ ਦੇ ਵਿੱਚ ਆ ਗਈ। ਬੰਦੇ ਬਈ, ਬੰਦੇ ਬੰਦੇ, ਬੱਚੇ ਦਾ ਕਰਕੇ ਤਾਜੀ ਸੂਈ ਆ ਤੇ ਪਸ਼ੂ। ਲਓ ਜੀ, ਇਹ ਕਰਾਂ ਲੇਵਾ ਵਿਖਾਈ ਮੇਰਾ ਵੀਰ। ਲਓ ਸੱਜਣੋ, ਪੇਟ ਪੁੜਾ ਤੇ ਚੰਗਾ ਲੱਗਾ, ਬਹੁਤ ਸ਼ਾਨਦਾਰ। ਤੇ ਲੇਵਾ ਇੱਕ ਨਾ ਦਿਖਾਉਂਦੇ ਤੁਹਾਨੂੰ, ਆਹ ਲੇਵਾ ਜੀ ਹਨਾ। ਤੇ ਬਹਿਣ ਦਿੰਦੀ ਜੇ, ਬਹਿਣ ਦਿੰਦੀ ਇਸ ਤਰ੍ਹਾਂ।
ਹਾਂਜੀ, ਇੱਧਰ ਥੋੜਾ ਬਹੁਤਾ ਕਰਦੀ ਬੱਚੇ ਦਾ ਤਾਂ ਕੋਈ ਚੱਕਰ ਨਹੀਂ।
ਅੱਛਾ, ਮਾਰ ਦੇ ਧਾਰ ਇੱਕ ਇੱਕ,
ਹਾਂਜੀ ਹਾਂਜੀ
ਭਾਵੇਂ ਨਹੀਂ ਅੱਜ ਹਨਾ। ਚੱਲ ਜਿਹੜਾ ਥਣਾ ਜਿਹਾ ਉਹ ਇੱਕ ਇੱਕ ਧਾਰ ਆ ਜਾਊਗੀ ਹਨਾ।
ਹਾਂਜੀ ਹਾਂਜੀ ਹਾਂਜੀ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਭਾਜੀ, ਵੇਖ ਲਓ।
ਠੀਕ, ਚਲੋ ਕੋਈ ਨਹੀਂ,
ਹਾਂਜੀ
ਜੋ ਥਣਾ 'ਚ ਦੁੱਧ ਹੋਵੇ ਫਿਰ ਐਟੋਮੈਟਿਕ ਆਉਂਦਾ, ਬਸ ਕਰ ਕਿਉਂ ਥੱਲੇ ਨਾ।
ਹਾਂਜੀ।
ਤੇ ਬਾਈ ਜੀ ਫਿਰ ਇਹਦਾ ਰੇਟ
ਡੇਢ ਭਾਜੀ, ਡੇਢ ਕਰ ਦਈਏ।
ਨਜਾਇਜ਼ ਕਰਕੇ ਦੇ ਦਈਏ, ਦੀਵਾਲੀ ਆ ਗਈ, ਜਾਇਜ਼ ਕਰਕੇ ਦੇ ਦਈਏ ਹਨਾ।
ਹਾਂਜੀ, ਵਾਲੀ ਆ ਗਈ। ਵੇਖ ਲਓ, ਤੁਹਾਨੂੰ ਪਤਾ ਮੱਝ ਵੀ ਕੋਈ ਸ਼ਾਨਦਾਰ ਮੱਝ ਆ, ਕੋਈ ਮਾੜੀ ਨਹੀਂ।
ਨਹੀਂ ਚੰਗੀ ਹੈ ਮੱਝ, ਮਾੜੀ ਕਿਉਂ ਆਖਣਾ, ਜਾਇਜ਼ ਕਰ।
ਹਾਂਜੀ, ਪਿਓਰ ਨੀਲੀ ਚ ਆਉਂਦੀ ਆ ਭਾਜੀ, ਵੇਖ ਲਓ ਭਾਜੀ।
ਹਾਂ ਬਿਲਕੁਲ ਬਿਲਕੁਲ ਸਹੀ ਆ, ਸਾਰੀ ਨਿਸ਼ਾਨੀਆਂ ਕਵਰ ਕਰਦੀ।
ਹਾਂਜੀ ਹਾਂਜੀ ਹਾਂਜੀ
ਤੇ ਪੱਗ ਵਾਲੇ ਸਿੰਗ ਤੋਂ ਘਾਬਰਦੀ ਆ ਨਾ ਜਿਹੜਾ ਕੋਈ ਪਰਨੇ ਵਾਲਾ।
ਹਾਂਜੀ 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 ਹਾਂਜੀ।
ਹੂੰ। ਤੇ ਰੇਟ ਦੱਸ ਦੇ ਮੇਰਾ ਵੀਰ।
ਰੇਟ ਭਾਜੀ ਹਾਂ ਨਾ ਹੀ ਕਰੀਏ ਫਿਰ।
ਹਾਂ ਨਾ, ਇੱਕੋ ਹੀ ਇੱਕੋ ਹੀ ਕਰ ਦੇ।
ਹਾਂਜੀ, ਇੱਕ ਤੀਹ ਦੇ ਦਈਏ।
ਨਹੀਂ ਜਾਇਜ਼ ਕਰਕੇ ਦੇ ਦੇ, ਇੱਕੋ ਜਾਇਜ਼ ਕਰਕੇ।
ਹਾਂਜੀ, ਤੁਸੀਂ ਦੱਸ ਦਿਓ ਫਿਰ।
ਨਹੀਂ ਜੀ, ਤੁਹਾਡੀ ਚੀਜ਼ ਆ।
ਹਾਂਜੀ, ਇੱਕ ਵੀਹ ਦੀ ਹਾਂ ਨਾ ਕਰ ਦਾਂਗੇ।
ਨਹੀਂ ਹੋਰ ਕਰ ਦੇ, ਹੋਰ ਕਰ ਦੇ।
ਹਾਂਜੀ, ਚੱਲ ਹਾਂ ਨਾ ਫਿਰ ਇੱਕ ਦਾ।
ਹਾਂ ਬਸ ਫਿਕਸ ਆ, ਹੋਰ ਨਹੀਂ ਘਟਾਉਣਾ।
ਠੀਕ। ਹਾਂਜੀ ਹਾਂਜੀ ਹਾਂਜੀ
ਇੱਕ ਲੱਖ ਤੇ ਦਸ ਹਜ਼ਾਰ। ਮਗਰੋਂ ਇਹਨੂੰ ਬੈਕਗ੍ਰਾਉਂਡ ਇਹਦਾ ਬਹਾਨਾ ਬੁਨਾ ਵਿਖਾ ਦੀ ਮੇਰਾ ਬਾਈ।
ਹਾਂਜੀ ਹਾਂਜੀ
ਲਓ ਸੱਜਣੋ, ਇੱਕ ਲੱਖ ਤੇ ਦਸ ਹਜ਼ਾਰ ਦੀ ਹਾਂ ਤੇ ਨਾ ਮੈਂ ਮਿਲੂਗੀ, ਮੈਂ ਚੰਗੀ ਆ। ਤੇ ਲਓ ਜੀ, ਕਿਆ ਬਾਤ ਹੈ, ਲੇਵਾ ਲੂਆ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ।
ਚੱਲ
ਲਓ ਜੀ, ਤੇ ਦੂਜੇ ਨੰਬਰ ਤੇ ਆ ਗਈ ਮੈਂ ਗੱਭਣ ਸੱਜਣੋ, ਹਨਾ?
ਹਾਂਜੀ, ਗੱਭਣ ਭਾਜੀ, ਇਹ ਵੀਹ ਕੁ ਦਿਨ ਖੜਦੀ ਹੈ ਜੀ।
ਚਲ ਲਾਇਓ ਬਾਹਰ।
ਹਾਂਜੀ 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 ਦੂਜਾ ਸੂਆ ਭਾਜੀ।
ਦੂਜਾ ਸੂਆ ਬਾਈ ਇਹ, ਲੇਵਾ ਇਹਦਾ ਵੀ ਬਹੁਤ ਸੋਹਣਾ ਲੱਗਾ ਹਨਾ।
ਹਾਂਜੀ
ਠੀਕ ਹੈ ਜੀ।
ਹਾਂਜੀ
ਲਓ ਸੱਜਣੋ, ਦੂਜਾ ਸੂਆ ਝੋਟੀ ਆ, ਬਹੁਤ ਸ਼ਾਨਦਾਰ, ਇਹ ਵੀ ਝੋਟੀ ਚੰਗੀ ਆ, ਵੱਡੇ ਢਾਂਚੇ 'ਚ ਆ ਗਈ ਤੇ ਗੱਭਣ ਆ।
ਹਾਂਜੀ ਹਾਂਜੀ, ਗੱਭਣ ਭਾਜੀ।
ਹਾਂ ਲੈ ਆ ਮੇਰਾ ਬਾਈ,
ਕਰਾਇਆ
ਲੈ ਆ, ਕੋਈ ਲੈ ਲੈ, ਕੈਮਰੇ ਤੋਂ ਘਾਬਰਦੀ ਆ ਨਾ।
ਲੈ। ਹਾਂਜੀ ਹਾਂਜੀ।
ਹੂੰ ਤੇ ਇਹਦਾ ਰੇਟ ਬਾਈ ਜੀ
ਇੱਕ ਮਿੰਟ ਘੜੀ ਇਧਰ ਆਇਆ।
ਜਾਇਜ਼ ਹੀ ਕਰਦੇ, ਇੱਕੋ ਜਿਹਾ ਹੀ ਫਿਕਸ ਹੀ ਫਿਕਸ ਹੀ ਕਰ ਦਈਏ
ਹਾਂਜੀ, ਇਹਦਾ ਭਾਜੀ ਆਪਾਂ ਨੇ ਮੰਗਦੇ ਇੱਕ ਚਾਲੀ।
ਜੀ। ਤੇ ਹਾਂ ਨਾ ਬਾਈ ਜੀ?
ਹਾਂਜੀ, ਹਾਂ ਨਾ ਲੱਖ, ਇੱਕ ਲੱਖ ਦੀ, ਪੂਰੇ ਲੱਖ ਦੀ।
ਠੀਕ ਆ, ਠੀਕ ਆ ਬਾਈ ਜੀ।
ਹਾਂਜੀ
ਤੇ ਆ ਗਈ ਤੀਜੇ ਨੰਬਰ ਤੇ ਕੱਟੀ ਹਨਾ, ਖੀਰੀ ਹੋਊਗੀ ਲੱਗਦਾ ਜੀ।
ਹਾਂਜੀ, ਮਗਰ ਆਈ ਕਰ। ਹਾਂਜੀ, ਹਲੇ ਭਾਜੀ ਖੀਰੀ ਆ ਤੇ।
ਹੂੰ ਲਓ ਸੱਜਣੋ, ਖੋਲ ਲਈ ਤੋਰਾ ਚੈੱਕ ਕਰਵਾਈ, ਚਾਰੇ ਥਾਣ ਆ।
ਹਾਂਜੀ, ਬਹੁਤ ਸ਼ਾਨਦਾਰ ਨੀਲੀ ਕਰ। ਹਾਂਜੀ ਹਾਂਜੀ ਹਾਂਜੀ,
ਲਓ ਜੀ ਸੱਜਣੋ, ਥਣ ਵੀ ਚੈੱਕ ਕਰਵਾ ਦਿੰਦੇ ਇੱਕ ਨਾ ਨੇੜ ਤੋਂ। ਤੇ ਲਓ ਜੀ, ਲਓ ਥਣੀਆਂ ਓਕੇ ਰਿਪੋਰਟ।
ਖੀਰੀ ਝੋਟੀ ਆ ਜੀ।
ਹਾਂ ਬਿਲਕੁਲ ਲੈ ਜਾਓ।
ਹਾਂਜੀ
ਤੇ ਖੀਰੀ ਆ, ਨੀਲੀ ਜਾ ਕੇ ਹਨਾ।
ਹਾਂਜੀ ਹਾਂਜੀ ਭਾਜੀ, ਪਿਓਰ ਨੀਲੀ ਦੀ ਹੈ ਜੀ।
ਠੀਕ ਹੈ, ਲੈ ਆ ਮੇਰਾ ਵੀਰ, ਲੈ ਆ, ਕਮਾ ਲਿਆ। ਨੀਲੀ ਦੀ ਆ ਗਈ।
ਹਾਂ, ਧਿਆਨ ਨਾਲ।
ਤੇ ਇਹਦਾ ਬਾਈ ਜੀ ਰੇਟ
ਇਹਦਾ ਭਾਜੀ ਆਪਾਂ ਜਾਇਜ਼ ਹੀ ਰੱਖਣਾ ਜੀ,
ਕਿੰਨਾ ਜੀ?
ਕਰ ਦਈਏ ਪੈਂਤੀ ਹਜ਼ਾਰ।
ਹਾਂ ਨਾ ਬਾਈ, ਇੱਕੋ ਹੀ ਕਰ ਦੇ, ਇੱਕੋ ਹੀ ਰੇਟ
ਹਾਂਜੀ, ਹਾਂ ਨਾ ਫਿਰ ਤੀਹ ਦੀ ਦੇ ਦਈਏ।
ਪੱਚੀ ਦੀ ਕਰ ਦਈਏ, ਪੱਚੀ ਠੀਕ ਆ।
ਹਾਂਜੀ, ਚਲ ਠੀਕ ਹੈ, ਪੱਚੀ ਤੇ। ਹਾਂਜੀ ਹਾਂਜੀ।
ਲਓ ਸੱਜਣੋ, ਇਹ ਹਾਂ ਨਾ ਪੱਚੀ।